ਪ੍ਰੋਗਰਾਮ ਖਬਰ ਪੜਤਾਲ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੇਰੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। Dalla ਸਾਹਿਬ, ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜਗਦੀਸ਼ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ-ਬਹੁਤ ਧੰਨਵਾਦ।
ਜੀ dalla ਸਾਹਿਬ, ਸਭ ਤੋਂ ਪਹਿਲਾ ਸਵਾਲ ਪੰਜਾਬ ਦੇ ਸਿਆਸੀ ਮਾਹੌਲ ਨੂੰ ਲੈ ਕੇ। ਸਿਆਸੀ ਪਾਰਾ ਇੱਕ ਵਾਰ ਫੇਰ ਤੋਂ ਪੰਜਾਬ ਦਾ ਗਰਮ ਦਿਖ ਰਿਹਾ ਹੈ। ਭਗਵੰਤ ਮਾਨ ਲਗਾਤਾਰ ਪਿੰਡ-ਪਿੰਡ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਵੀ ਮੀਟਿੰਗਾਂ ਕਰ ਰਹੇ ਨੇ, ਬੱਚਿਆਂ ਨਾਲ ਮਿਲ ਰਹੇ ਨੇ, ਲਗਾਤਾਰ ਤਹਿਸੀਲਾਂ ਦੇ ਵਿੱਚ ਵੀ ਦੌਰੇ ਕਰ ਰਹੇ ਨੇ। ਉਧਰ congress ਵੱਲੋਂ ਵੀ ਜਿਹੜੀ ਐਕਟੀਵਿਟੀ ਆ ਉਹ ਤੇਜ਼ ਕਰ ਦਿੱਤੀ ਗਈ ਹੈ, delhi ਦੇ ਦੌਰੇ ਵੀ ਹੋ ਰਹੇ ਨੇ ਤੇ ਪੰਜਾਬ ਦੇ ਵਿੱਚ ਵੀ ਮੀਟਿੰਗਾਂ ਹੋ ਰਹੀਆਂ ਨੇ। ਕਿਵੇਂ ਦੇਖਦੇ ਹੋ ਇਸ ਪੂਰੇ ਮਾਹੌਲ ਨੂੰ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਸਰਗਰਮ ਨੇ। ਮੈਂ bjp ਦਾ ਵੀ ਜ਼ਿਕਰ ਕਰਦਾ, ਉਹ ਸੰਕਲਪ ਯਾਤਰਾ ਕਰ ਰਹੇ ਨੇ। ਅਕਾਲੀ ਦਲ ਦੇ 103 ਸਾਲ ਪੂਰੇ ਹੋਣ ਦੇ ਸਮਾਗਮ ਚੱਲ ਰਹੇ ਨੇ, ਉਹ ਵੀ ਪੂਰੇ ਸਰਗਰਮ ਨੇ, ਮੀਟਿੰਗਾਂ ਕਰ ਰਹੇ ਨੇ, ਯੂਥ ਦੀਆਂ ਰੈਲੀਆਂ ਹੋ ਰਹੀਆਂ ਨੇ। ਜਗਦੀਸ਼ ਜੀ, ਤਿੰਨ ਸੂਬਿਆਂ ਦੇ ਨਤੀਜਿਆਂ ਨੇ ਦੇਸ਼ ਦੀ ਸਿਆਸਤ ਦੇ ਵਿੱਚ ਗਰਮੀ ਲਿਆਤੀ। ਉਮੀਦ ਇਹ ਸੀ congress ਨੂੰ ਕਿ ਇਹਨਾਂ ਪੰਜ ਸੂਬਿਆਂ 'ਚ ਅਸੀਂ ਦੋ ਵੀ ਅਗਰ ਜਿੱਤ ਗਏ ਤੇ bjp ਵੀ ਅਗਰ ਦੋ ਜਿੱਤਦੀ ਹੈ ਤੇ ਫਿਰ 2024 'ਚ ਮੁਕਾਬਲੇ ਦੀ ਸਥਿਤੀ ਬਣ ਜੂ। ਅਜਿਹਾ ਹੋ ਨਹੀਂ ਸਕਿਆ। congress ਸਿਰਫ ਤੇ ਸਿਰਫ ਤੇਲੰਗਾਨਾ ਸੂਬਾ ਜਿੱਤੀ ਹੈ। ਬਹੁਤ ਛੋਟਾ ਸੂਬਾ ਹੈ ਪੰਜਾਬ ਦੀ ਤਰ੍ਹਾਂ, 116 ਉੱਥੇ ਵਿਧਾਨ ਸਭਾ ਦੀਆਂ ਸੀਟਾਂ ਨੇ। ਜੇ ਅਸੀਂ ਮੱਧ ਪ੍ਰਦੇਸ਼ ਦੀ ਗੱਲ ਕਰੀਏ ਤੇ 230 ਦੇ ਆਸ-ਪਾਸ ਨੇ ਵਿਧਾਨ ਸਭਾ ਸੀਟਾਂ। ਰਾਜਸਥਾਨ ਦੇ ਵਿੱਚ 200 ਦੇ ਕਰੀਬ ਨੇ, 199 ਸੀਟਾਂ ਨੇ। ਇਸੇ ਤਰ੍ਹਾਂ ਛੱਤੀਸਗੜ੍ਹ ਭਾਵੇਂ ਛੋਟਾ ਸੂਬਾ ਸੀ, ਛੱਤੀਸਗੜ੍ਹ ਪੰਜਾਬ ਔਰ ਜਿਹੜਾ ਤੇਲੰਗਾਨਾ ਹੈ ਉਹਦੇ ਨਾਲੋਂ ਵੀ ਛੋਟਾ ਸੂਬਾ ਹੈ, ਪਰ ਛੱਤੀਸਗੜ੍ਹ ਦੀ ਅਹਿਮੀਅਤ ਨੂੰ ਇਸ ਕਰਕੇ ਦੇਖਿਆ ਜਾਂਦਾ ਹੈ ਕਿਉਂਕਿ ਜਿਹੜੀ ਹਿੰਦੀ ਪੱਟੀ ਮੰਨੀ ਜਾਂਦੀ ਹੈ ਰਾਜਸਥਾਨ, ਮੱਧ ਪ੍ਰਦੇਸ਼ ਤੇ ਛੱਤੀਸਗੜ੍ਹ, ਉਸ ਹਿੰਦੀ ਪੱਟੀ ਦੇ ਵਿੱਚ ਸ਼ਾਮਲ ਹੈ ਛੱਤੀਸਗੜ੍ਹ। ਔਰ ਇਹ ਮੰਨਿਆ ਜਾਂਦਾ ਹੈ ਕਿ ਇਹ ਤਿੰਨ ਜਿਹੜੇ ਵੱਡੇ ਸੂਬੇ ਨੇ, ਇਹਨਾਂ ਸੂਬਿਆਂ ਦੇ ਵਿੱਚ ਜਿਹੜਾ VOTING ਦਾ ਟ੍ਰੈਂਡ ਹੈ ਉਹ 2024 ਨੂੰ ਪ੍ਰਭਾਵਿਤ ਕਰਦਾ ਹੈ। ਜਦੋਂ ਜਦੋਂ congress ਨੇ ਇਹਨਾਂ ਤਿੰਨਾਂ ਸੂਬਿਆਂ 'ਚ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਹੈ ਤੇ congress ਦੀ ਸਰਕਾਰ ਵੀ ਕੇਂਦਰ 'ਚ ਬਣੀ ਹੈ। ਔਰ ਹੁਣ ਸਵਾਲ ਇਹ ਹੈ ਕਿ ਪਿਛਲੀ ਵਾਰੀ ਤਾਂ ਅਜਿਹਾ ਨਹੀਂ ਹੋਇਆ। ਪਿਛਲੀ ਵਾਰੀ ਤਾਂ ਨਰਿੰਦਰ modi 2019 ਦੇ ਵਿੱਚ ਦੁਬਾਰਾ ਸਰਕਾਰ ਬਣਾ ਗਏ, ਭਾਵੇਂ ਦੋ ਸੂਬਿਆਂ 'ਚ ਜਿਹੜੀ ਜਿੱਤ ਗਈ ਸੀ, ਰਾਜਸਥਾਨ 'ਚ ਵੀ congress ਜਿੱਤੀ ਸੀ ਔਰ ਮੱਧ ਪ੍ਰਦੇਸ਼ 'ਚ ਵੀ, ਪਰ ਬਾਅਦ ਦੇ ਵਿੱਚ ਸਰਕਾਰ ਮੱਧ ਪ੍ਰਦੇਸ਼ 'ਚ ਡਿੱਗ ਗਈ ਸੀ। ਛੱਤੀਸਗੜ੍ਹ 'ਚ ਭਾਵੇਂ ਸਰਕਾਰ congress ਨੇ ਬਣਾ ਲਈ ਸੀ। ਹੁਣ ਸਵਾਲ ਇਹ ਹੈ ਕਿ ਸਿਆਸਤ 'ਚ ਗਰਮੀ ਕਿਉਂ ਆਈ ਹੈ? ਪੂਰੇ ਦੇਸ਼ ਦੀ ਸਿਆਸਤ 'ਚ ਹੀ ਗਰਮੀ ਆ ਗਈ, ਇਕੱਲੇ ਪੰਜਾਬ ਦੀ ਨਹੀਂ। ਔਰ ਇਸ ਕਰਕੇ ਵੀ ਪੋਲੀਟੀਕਲ ਪਾਰਟੀਆਂ ਦੇ ਲੋਕ ਕਾਹਲੇ ਨੇ ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜਿਵੇਂ ਤਿੰਨ ਵੱਖ-ਵੱਖ ਭਾਈਚਾਰਿਆਂ ਤੋਂ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਬਣਾਤੇ, ਉਹਨਾਂ ਨੇ ਜਿਹੜੀ ਜਾਤੀ ਜਨਗਣਨਾ ਦੀ ਮੰਗ ਸੀ congress ਪਾਰਟੀ ਦੀ ਜਾਂ ਨਿਤਿਸ਼ ਕੁਮਾਰ ਦੀ, ਜਿਹੜੇ ਬਿਹਾਰ ਦੇ ਮੁੱਖ ਮੰਤਰੀ ਨੇ, ਉਸ ਮੰਗ ਨੂੰ ਜ਼ਿਆਦਾ ਪ੍ਰਭਾਵੀ ਨਾ ਹੋਣ ਦਿੱਤਾ ਜਾਵੇ, ਇਸ ਕਰਕੇ ਵੱਖ-ਵੱਖ ਭਾਈਚਾਰਿਆਂ ਦੇ ਲੀਡਰ ਮੁੱਖ ਮੰਤਰੀ ਲਾਤੇ, ਡਿਪਟੀ ਮੁੱਖ ਮੰਤਰੀ ਲਾਤੇ, ਤਾਂ ਕਿ ਇੱਕ ਸੰਤੁਲਨ ਬਣੇ। bjp ਇਹ ਕਵੇ ਕਿ ਅਸੀਂ ਸਾਰੇ ਭਾਈਚਾਰਿਆਂ ਨੂੰ ਬਰਾਬਰ ਸਨਮਾਨ ਦੇਣ ਵਾਲੀ ਪਾਰਟੀ ਹਾਂ। ਇੱਕ ਤਾਂ bjp ਨੇ ਵੱਡਾ ਫੈਸਲਾ ਕੀਤਾ। ਦੂਸਰਾ, ਮੈਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਨੇ, ਕਿਉਂਕਿ 22 ਜਨਵਰੀ ਤੋਂ ਸ਼੍ਰੀ ਰਾਮ ਮੰਦਰ ਦੇ ਪ੍ਰੋਗਰਾਮ ਸ਼ੁਰੂ ਹੋ ਜਾਣੇ ਨੇ, ਲੋਕ ਦਰਸ਼ਨ ਕਰਿਆ ਕਰਨਗੇ ਜਾ ਕੇ, ਔਰ ਰਾਮ ਮੰਦਰ ਦੀ ਨਿਰਮਾਣ ਦੀ ਸਮਾਪਤੀ ਔਰ ਪ੍ਰੋਗਰਾਮਾਂ ਦੀ ਸ਼ੁਰੂਆਤ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ, ਮੈਨੂੰ ਲੱਗਦਾ ਅਗਰ 22 ਜਨਵਰੀ ਤੋਂ ਇਹ ਪ੍ਰੋਗਰਾਮ ਸ਼ੁਰੂ ਹੋ ਰਹੇ ਨੇ ਤੇ ਫਰਵਰੀ, ਮੈਨੂੰ ਲੱਗਦਾ ਹੈ ਕਿ ਫਰਵਰੀ ਦੇ ਅੰਤ ਦੇ ਵਿੱਚ ਹੀ ਕਿਤੇ ਪਾਰਲੀਮੈਂਟ ਦੀਆਂ ਚੋਣਾਂ ਨਾ ਹੋ ਜਾਣ, ਕਿਉਂਕਿ ਮਾਰਚ ਦੇ ਵਿੱਚ ਵਿਦਿਆਰਥੀਆਂ ਦੇ ਇਮਤਿਹਾਨ ਹੋ ਜਾਂਦੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ 15 ਫਰਵਰੀ ਤੋਂ ਲੈ ਕੇ ਕਿਤੇ 30, 28 ਫਰਵਰੀ, ਚਲੋ ਫਰਵਰੀ ਦਾ ਮਹੀਨਾ 30 ਦਾ ਨਹੀਂ ਹੁੰਦਾ, 28, 29, 28 ਫਰਵਰੀ ਤੱਕ ਕਿਤੇ ਵੋਟਾਂ ਦਾ ਅਮਲ ਹੈ ਜਿਹੜਾ ਉਹ ਪੂਰਾ ਨਾ ਹੋ ਜਾਵੇ। ਮੈਨੂੰ ਇਹ ਲੱਗਦਾ ਅਗਰ ਫਰਵਰੀ 'ਚ ਵੋਟਾਂ ਕਰਾ ਲਈਆਂ ਭਾਰਤੀ ਜਨਤਾ ਪਾਰਟੀ ਨੇ, ਕਿਉਂਕਿ ਕੋਸ਼ਿਸ਼ ਇਹ ਹੁੰਦੀ ਹੈ, ਦੇਖੋ ਜੇ ਅਗਰ ਭਾਰਤ ਦੀ ਸਰਕਾਰ ਮੰਤਰੀ ਮੰਡਲ ਭੰਗ ਕਰਕੇ ਸਿਫਾਰਿਸ਼ ਕਰਦੇ ਚੋਣ ਕਮਿਸ਼ਨ ਨੂੰ ਕਿ ਅਸੀਂ ਚਾਹੁੰਦੇ ਹਾਂ ਕਿ ਜਲਦ ਵੋਟਾਂ ਹੋਣ, ਤੇ ਚੋਣ ਕਮਿਸ਼ਨ ਤਾਂ ਇਸ ਵਕਤ ਤਿਆਰੀ ਦੇ ਵਿੱਚ ਹੀ ਹੈ ਵੋਟਾਂ ਕਰਾਉਣ ਦੀ। ਪੰਜ ਸੂਬਿਆਂ 'ਚ ਉਹਨਾਂ ਨੇ ਹੁਣੀ ਚੋਣਾਂ ਕਰਾਈਆਂ ਨੇ। ਅਗਰ ਚੋਣ ਕਮਿਸ਼ਨ ਇਹ ਗੱਲ ਮੰਨ ਲੈਂਦਾ ਹੈ ਸਰਕਾਰ ਦੀਆਂ ਬੇਨਤੀਆਂ ਤੇ ਚੋਣਾਂ ਛੇਤੀ ਹੋ ਜਾਂਦੀਆਂ ਨੇ ਫਰਵਰੀ 'ਚ, ਤੇ ਫਿਰ ਉਹਦਾ bjp ਨੂੰ ਬਹੁਤ ਲਾਹਾ ਹੋਊਗਾ, ਕਿਉਂਕਿ bjp ਦੀ ਕੋਸ਼ਿਸ਼ ਇਹ ਹੈ ਵੀ ਇੱਕ ਤਾਂ ਜਿਹੜਾ ਮਾਹੌਲ ਬਣਿਆ ਹੋਇਆ ਪੋਲੀਟੀਕਲ ਕਿ ਜੀ bjp ਦੀ ਹਵਾ ਚੱਲ ਰਹੀ ਹੈ, ਤਿੰਨ ਸੂਬੇ bjp ਜਿੱਤ ਗਈ। ਹੁਣ ਤੁਸੀਂ ਦੇਖੋ ਪੰਜਾਬ ਵਾਲੇ bjp ਦੇ ਲੀਡਰ ਕਿੱਡੇ ਖੁਸ਼ ਨੇ
ਜੀ।
congress 'ਚ ਸੰਨ੍ਹ ਲੱਗਣੇ ਸ਼ੁਰੂ ਹੋ ਗਏ। congress ਦਾ ਇੱਕ ਵੱਡਾ ਲੀਡਰ ਸਨਅਤੀ ਕੇਂਦਰ ਲੁਧਿਆਣਾ ਤੋਂ ਕਮਲਜੀਤ ਕੜਵਲ ਸਾਹਿਬ, ਭਾਵੇਂ ਉਹ ਐਮਐਲਏ ਨਹੀਂ ਬਣੇ ਪਰ ਉਹ ਵੱਡੇ ਕੱਦ ਦਾ ਲੀਡਰ ਹੈ ਆਪਣੇ ਹਲਕੇ 'ਚ, ਉੱਥੇ ਆਤਮਨਗਰ ਹਲਕਾ, ਤੇ ਉਹ bjp 'ਚ ਚਲਿਆ ਗਿਆ। ਹੋਰ ਵੀ ਲੀਡਰ ਆਉਂਦੇ ਦਿਨਾਂ ਦੇ ਵਿੱਚ bjp 'ਚ ਜਾ ਸਕਦੇ ਨੇ ਬੜੀ ਤੇਜ਼ੀ ਦੇ ਨਾਲ congress ਦੇ, ਕਿਉਂਕਿ congress ਦੇ ਵਿੱਚ ਫੈਸਲੇ ਲੈਣ 'ਚ ਹਮੇਸ਼ਾ ਦੇਰੀ ਹੁੰਦੀ ਹੈ ਤੇ ਸਮਾਂ ਬਹੁਤ ਘੱਟ ਰਹਿ ਗਿਆ। ਤੁਸੀਂ ਦੇਖੋ ਅਸੀਂ ਜਗਦੀਸ਼ ਜੀ 15 ਦਸੰਬਰ 'ਚ ਆ ਗਏ ਹਾਂ, 14-15 ਦਸੰਬਰ ਹੋ ਗਈ ਔਰ 15 ਦਸੰਬਰ ਨੂੰ 4 ਦਿਨਾਂ ਬਾਅਦ meeting ਹੈ india ਗਠਬੰਧਨ ਦੀ।
ਜੀ।
ਅਗਰ india ਗਠਬੰਧਨ 1-2 ਮਹੀਨੇ ਲਏਗਾ, ਕਿਉਂਕਿ ਇੰਨੀ ਛੇਤੀ ਸੀਟਾਂ ਦੀ ਵੰਡ ਹੋਣੀ ਨਹੀਂ ਕਿ 19 ਦਸੰਬਰ ਨੂੰ meeting ਹੈ, 5-6 ਦਿਨ ਲਗਾਤਾਰ ਮੀਟਿੰਗਾਂ ਹੋਣ ਤੇ ਸੀਟਾਂ ਦੀਆਂ ਵੰਡਾਂ ਹੋ ਜਾਣ, ਐਦਾਂ ਹੋਣਾ ਨਹੀਂ। ਪਹਿਲਾਂ ਤਾਂ ਕੀ india ਗਠਬੰਧਨ ਕਾਇਮ ਰਹੇਗਾ, ਟੁੱਟ ਤਾਂ ਨਹੀਂ ਜਾਏਗਾ, ਸਾਰੇ ਲੀਡਰ ਪਹੁੰਚਣਗੇ 19 ਨੂੰ? ਇਹ ਬਹੁਤ ਵੱਡੀਆਂ ਸੰਭਾਵਨਾਵਾਂ ਨੇ, ਇਹ ਬਹੁਤ ਵੱਡੇ ਸਵਾਲ ਨੇ। ਔਰ congress ਹਾਈ ਕਮਾਂਡ ਨੇ ਵੱਖ-ਵੱਖ ਲੀਡਰ ਬੁਲਾ ਰੱਖੇ ਨੇ।
ਜੀ।
ਪੰਜਾਬ ਤੋਂ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਇਹ ਸਾਰੇ delhi ਸਰਗਰਮ ਨੇ। ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਹੋਰ ਸੀਨੀਅਰ ਲੀਡਰ ਨੇ ਜਿਹੜੇ ਪੰਜਾਬ ਨਾਲ ਜੁੜੇ, congress ਦੀ ਹਾਈ ਕਮਾਂਡ ਨੇ ਉਹਨਾਂ ਨੂੰ ਵੀ ਬੁਲਾਇਆ ਹੋਇਆ, ਕਦੀ ਕਿਸੇ ਨੂੰ ਬੁਲਾ ਰਹੇ ਨੇ, ਕਦੀ ਕਿਸੇ ਨੂੰ ਬੁਲਾ ਰਹੇ ਨੇ। ਸੋ ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਇਹ ਇਸ ਵਕਤ, ਜਗਦੀਸ਼ ਜੀ, congress ਕੋਲੇ ਆਪਣੇ ਪੱਧਰ ਤੇ ਹੱਲ ਕਰਨ ਲਈ ਖੜੇ ਨੇ। ਅਗਰ congress ਇਹਨਾਂ ਸਵਾਲਾਂ ਨੂੰ ਹੱਲ ਕਰਦੀ ਹੈ, india ਗਠਬੰਧਨ ਸਮੇਂ ਸਿਰ ਕਾਇਮ ਹੁੰਦਾ ਹੈ, ਫਿਰ congress ਤਿਆਰੀ ਕਰਨ ਦੀ ਸਥਿਤੀ 'ਚ ਹੋਊਗੀ ਤੇ india ਗਠਬੰਧਨ ਤਿਆਰੀ ਕਰਨ ਦੀ ਸਥਿਤੀ 'ਚ ਹੋਊਗਾ। ਅਗਰ ਇਹ ਨਹੀਂ ਸੰਭਵ ਹੁੰਦਾ ਤੇ bjp ਨੂੰ ਇਹ ਲੱਗਦਾ ਕਿ ਸਾਡੇ ਲਈ ਇਹ ਸੁਨਹਿਰੀ ਟਾਈਮ ਹੈ ਕਿ ਅਸੀਂ ਨਰਿੰਦਰ modi ਦੇ ਨਾਂ ਤੇ ਚੋਣਾਂ ਲੜਨੀਆਂ ਨੇ ਤੇ ਅਸੀਂ ਤਿੰਨ ਸੂਬੇ ਜਿੱਤੇ ਹਾਂ ਔਰ ਤੁਰੰਤ ਅਸੀਂ ਵੋਟਾਂ ਕਰਾ ਲਈਏ। ਅਗਰ ਫਰਵਰੀ 'ਚ ਵੋਟਾਂ ਹੁੰਦੀਆਂ ਨੇ, ਇਹਦਾ ਫਾਇਦਾ ਵੱਡੇ ਪੱਧਰ ਤੇ bjp ਨੂੰ ਜਾ ਸਕਦਾ ਹੈ। ਇਸ ਕਰਕੇ bjp ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ ਜਲਦ ਤੋਂ ਜਲਦ ਵੋਟਾਂ ਕਰਾਈਏ। ਔਰ ਜਿਹੜਾ ਤੁਹਾਡਾ ਸਵਾਲ ਹੈ ਭਗਵੰਤ ਮਾਨ ਹੁਣਾਂ ਦਾ ਵੀ, ਭਗਵੰਤ ਮਾਨ ਹੁਣਾਂ ਨੂੰ ਵੀ ਪਤਾ ਹੈ ਕਿ india ਗਠਬੰਧਨ 'ਚ aam aadmi ਪਾਰਟੀ ਦੀ ਕਮਿਟਮੈਂਟ ਹੈ ਕਿ ਅਸੀਂ india ਗਠਬੰਧਨ 'ਚ ਚਾਹੁੰਦੇ ਹਾਂ ਜਲਦ ਤੋਂ ਜਲਦ ਸੀਟਾਂ ਵੰਡੀਆਂ ਜਾਣ। ਇਹ ਸਭ ਤੋਂ ਪਹਿਲਾਂ ਗੱਲ ਅਰਵਿੰਦ kejariwal ਨੇ ਕੀਤੀ ਸੀ ਕਿ ਜਲਦ ਤੋਂ ਜਲਦ ਸੀਟਾਂ ਵੰਡੀਆਂ ਜਾਣ ਤਾਂ ਕਿ ਅਸੀਂ 2024 ਦੀ ਤਿਆਰੀ ਕਰੀਏ। aam aadmi ਪਾਰਟੀ ਨੇ ਤਾਂ ਰੈਲੀਆਂ ਵੀ ਸ਼ੁਰੂ ਕਰਤੀਆਂ। 17 ਤਰੀਕ ਨੂੰ aam aadmi ਪਾਰਟੀ ਦੀ ਰੈਲੀ ਮੌੜ ਮੰਡੀ 'ਚ ਹੈ, ਰਾਮ ਬਠਿੰਡਾ ਮੌੜ ਮੰਡੀ 'ਚ ਹੈ aam aadmi ਪਾਰਟੀ ਦੀ ਰੈਲੀ ਔਰ ਗੁਰਦਾਸਪੁਰ ਉਹਨਾਂ ਨੇ ਰੈਲੀ ਕਰਤੀ। ਭਗਵੰਤ ਮਾਨ ਕਦੇ ਸਕੂਲ 'ਚ ਵਿਦਿਆਰਥੀਆਂ ਨੂੰ ਜਾ ਕੇ ਮਿਲਦੇ ਆ, ਹੁਣ ਉਹ ਤਹਿਸੀਲ 'ਚ ਗਏ, ਤਹਿਸੀਲ 'ਚ ਜਾ ਕੇ ਆਮ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਭਾਵੇਂ ਰਜਿਸਟਰੀਆਂ ਵਗੈਰਾ ਨਹੀਂ ਹੋ ਰਹੀਆਂ, ਪੰਜਾਬ 'ਚ ਹੜਤਾਲਾਂ ਨੇ, ਮੈਨੂੰ ਲੱਗਦਾ ਹੈ ਭਗਵੰਤ ਮਾਨ ਇਹ ਮਸਲਾ ਵੀ ਜਲਦ ਤੋਂ ਜਲਦ ਨਿਬੇੜਨ ਦੀ ਕੋਸ਼ਿਸ਼ ਕਰਨਗੇ। ਔਰ ਜਿੰਨੀ ਸਰਗਰਮੀ ਭਗਵੰਤ ਮਾਨ ਜ਼ਮੀਨ ਤੇ ਦਿਖਾ ਰਹੇ ਨੇ, ਆਮ ਲੋਕਾਂ 'ਚ ਜਾ ਰਹੇ ਨੇ, aam aadmi ਪਾਰਟੀ ਨੂੰ ਵੀ ਪਤਾ ਹੈ ਕਿ ਅਗਰ ਵੋਟਾਂ ਜਲਦ ਹੁੰਦੀਆਂ ਨੇ ਤੇ ਅਸੀਂ ਆਪਣੀ ਤਿਆਰੀ ਖਿੱਚ ਕੇ ਰੱਖੀਏ ਤਾਂ ਕਿ ਅਸੀਂ ਵੱਧ ਤੋਂ ਵੱਧ ਸੀਟਾਂ ਜਿੱਤ ਸਕੀਏ। ਸੋ ਇਸ ਵਾਰ ਮੈਨੂੰ ਇਹ ਲੱਗਦਾ ਹੈ, ਜਗਦੀਸ਼ ਜੀ, ਜਦੋਂ ਅਸੀਂ ਪਹਿਲਾਂ ਵੀ ਰੁਝਾਨ ਦੇਖਦੇ ਹਾਂ, ਹੁਣ ਭਾਰਤ ਦਾ ਚੋਣ ਕਮਿਸ਼ਨ ਲਗਭਗ 1 ਮਹੀਨੇ ਦੇ ਵਿੱਚ ਵਿੱਚ ਆਪਣੇ ਐਲਾਨ ਕਰਨ ਤੋਂ 1 ਮਹੀਨੇ ਦੇ ਵਿੱਚ ਵਿੱਚ ਵੋਟਾਂ ਵੀ ਕਰਵਾ ਲੈਂਦਾ ਭਾਰਤ ਦਾ ਚੋਣ ਕਮਿਸ਼ਨ। ਇਸ ਕਰਕੇ ਇਹਨਾਂ ਸਥਿਤੀਆਂ ਨੂੰ ਸਾਨੂੰ ਦੇਖਣ ਦੀ ਲੋੜ ਪੈਣੀ ਹੈ ਕਿ ਕਿੰਨੀ ਛੇਤੀ ਵੋਟਾਂ ਭਾਜਪਾ ਕਰਾਉਂਦੀ ਹੈ। ਹਾਂ, ਅਗਰ ਇਹ ਵੋਟਾਂ ਅਪ੍ਰੈਲ 'ਚ ਕਰਾਈਆਂ ਜਾਂਦੀਆਂ ਨੇ, ਫਿਰ ਸਾਰਿਆਂ ਕੋਲੇ ਚੰਗਾ ਟਾਈਮ ਹੈ, ਫਿਰ bjp ਕੋਲੇ ਵੀ ਟਾਈਮ ਹੈ, congress ਕੋਲੇ ਵੀ ਟਾਈਮ ਹੈ। ਪਰ ਅਗਲੀ ਰਣਨੀਤੀ ਕੀ ਹੋਣੀ ਹੈ ਭਾਰਤੀ ਜਨਤਾ ਪਾਰਟੀ ਦੀ, ਜੋ ਮੌਜੂਦਾ ਸਮਾਂ ਉਹਦੇ ਮੁਤਾਬਕ bjp ਦੀ ਕੋਸ਼ਿਸ਼ ਹੋਣੀ ਹੈ ਕਿ ਹੁਣ ਮਾਹੌਲ ਬਣਿਆ, ਜਲਦ ਤੋਂ ਜਲਦ ਵੋਟਾਂ ਕਰਾਈਆਂ ਜਾਣ। ਸੋ ਮੈਨੂੰ ਲੱਗਦਾ ਹੈ ਫਰਵਰੀ 'ਚ ਵੋਟਾਂ ਦੇ ਅਮਲ ਨੂੰ ਦੇਖਦੇ ਹੋਏ ਦੂਜੀਆਂ ਪਾਰਟੀਆਂ ਵੀ ਤਿਆਰ ਨੇ ਔਰ ਲਗਾਤਾਰ aam aadmi ਪਾਰਟੀ, ਅਰਵਿੰਦ kejariwal, ਇਹਨਾਂ ਨੇ ਪਹਿਲਾਂ ਵੀ ਮੱਧ ਪ੍ਰਦੇਸ਼, ਰਾਜਸਥਾਨ ਤੇ ਛੱਤੀਸਗੜ੍ਹ 'ਚ ਵੋਟਾਂ ਕਰਾਈਆਂ ਨੇ। ਔਰ bjp ਬਾਰੇ ਕਿਹਾ ਜਾਂਦਾ ਔਰ ਪ੍ਰਧਾਨ ਮੰਤਰੀ ਬਾਰੇ ਵੀ ਕਿਹਾ ਜਾਂਦਾ ਕਿ ਉਹ ਹਮੇਸ਼ਾ ਵੋਟਾਂ 'ਚ ਜਾਣ ਲਈ ਤਿਆਰ ਰਹਿੰਦੇ ਨੇ। ਇਸ ਕਰਕੇ ਇਸ ਵਾਰ ਮੈਨੂੰ ਜਲਦੀ ਵੋਟਾਂ ਦੀ ਉਮੀਦ ਹੈ। ਇਸੇ ਕਰਕੇ ਦੂਜੀਆਂ ਪਾਰਟੀਆਂ ਸਰਗਰਮ ਨੇ। ਭਾਵੇਂ congress ਨੇ ਹਜੇ ਰੈਲੀਆਂ ਨਹੀਂ ਸ਼ੁਰੂ ਕੀਤੀਆਂ ਪੰਜਾਬ 'ਚ, ਮੀਟਿੰਗਾਂ ਨਹੀਂ ਵੱਡੀਆਂ ਵੱਡੀਆਂ ਸ਼ੁਰੂ ਕੀਤੀਆਂ, ਪਰ ਇਹ ਹੁਣ congress ਨੂੰ ਬਹੁਤ ਜਲਦ ਆਪਣੀਆਂ ਰੈਲੀਆਂ ਦਾ, ਮੀਟਿੰਗਾਂ ਦਾ ਪ੍ਰਬੰਧ ਕਰਨਾ ਪੈਣਾ, ਤਾਂ ਉਹ ਮੁਕਾਬਲੇ 'ਚ ਆ ਕੇ ਕਿਤੇ ਖੜਨਗੇ।
ਜੀ dalla ਸਾਹਿਬ, ਸੀਐਮ ਭਗਵੰਤ ਮਾਨ ਹੁਣੀ ਦਾਅਵਾ ਕਰਦੇ ਹੋਏ ਨਜ਼ਰ ਆਏ ਕਿ ਪੰਜਾਬ ਦੀਆਂ 13 ਸੀਟਾਂ ਦੇ ਨਾਲ ਨਾਲ ਚੰਡੀਗੜ੍ਹ ਦੀ ਸੀਟ ਵੀ ਉਹ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਹਾਸਲ ਕਰਨਗੇ। ਉਧਰੋਂ bjp ਦੇ ਵਿਜੇ ਰੂਪਾਨੀ ਤੇ ਜਾਖੜ ਸਾਹਿਬ ਵੀ ਇਸੇ ਤਰ੍ਹਾਂ ਦਾ ਦਾਅਵਾ ਕਰਦੇ ਨਜ਼ਰ ਆਏ ਨੇ ਕਿ bjp ਦੇ ਹਾਲਾਤ ਨੇ ਜਿਹੜੇ ਪੰਜਾਬ 'ਚ ਸੁਧਰ ਰਹੇ ਨੇ ਤੇ ਉਹਨਾਂ ਨੂੰ ਲੋਕ ਸਭਾ ਸੀਟਾਂ 'ਚ ਚੰਗੇ ਪ੍ਰਦਰਸ਼ਨ ਦੀ ਉਮੀਦ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ ਹਾਲਾਤ ਕਿਵੇਂ ਦੇ ਨੇ, ਕਿੰਨੀਆਂ ਕੁ ਸੀਟਾਂ aam aadmi party punjab 'ਚ ਲਿਜਾ ਸਕਦੀ ਹੈ?
ਦੇਖੋ, ਜਿੱਥੇ ਤੱਕ ਤੁਸੀਂ ਗੱਲ ਕੀਤੀ aam aadmi ਪਾਰਟੀ ਦੀ, ਭਗਵੰਤ ਮਾਨ ਦਾਅਵਾ ਕਰਦੇ ਨੇ 13 ਪਲੱਸ ਚੰਡੀਗੜ੍ਹ 14 ਸੀਟਾਂ ਅਸੀਂ ਜਿੱਤਾਂਗੇ।
ਜੀ।
ਦੇਖੋ, ਇੱਕ ਗੱਲ ਅਸੀਂ ਸਮਝੀਏ ਕਿ aam aadmi ਪਾਰਟੀ ਨੂੰ 46% ਵੋਟਾਂ ਮਿਲੀਆਂ ਸੀ, 46%, ਔਰ ਪੰਜਾਬ 'ਚ aam aadmi ਪਾਰਟੀ ਦੇ ਪ੍ਰਤੀ ਐਂਟੀ ਇਨਕੰਬੈਂਸੀ ਨਹੀਂ ਹੈ। ਜਿਵੇਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਵੀ ਪੂਰੇ ਮੁਲਕ 'ਚ ਸਾਨੂੰ ਐਂਟੀ ਇਨਕੰਬੈਂਸੀ ਨਹੀਂ ਦਿਖਦੀ। ਐਂਟੀ ਇਨਕੰਬੈਂਸੀ ਮਤਲਬ ਸਰਕਾਰ ਵਿਰੋਧੀ ਵੋਟ, ਕਿਉਂਕਿ bjp ਨੇ ਕਈ ਲੋਕ ਭਲਾਈ ਸਕੀਮਾਂ ਚਲਾਈਆਂ ਨੇ ਪੂਰੇ ਮੁਲਕ 'ਚ। ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ 'ਚ bjp ਦਾ ਜਿੱਤਣਾ, ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਦਾ ਲੋਕਾਂ ਨੂੰ ਅਪਣਾ ਲੈਣਾ ਵੀ ਇੱਕ ਵੱਡਾ ਕਾਰਨ ਹੈ। ਪੂਰੇ ਮੁਲਕ 'ਚ 5 ਲੱਖ ਦਾ ਬੀਮਾ ਜ਼ਰੂਰਤਮੰਦ ਲੋਕਾਂ ਦਾ, ਭਾਵੇਂ ਕਈ ਸੂਬਿਆਂ 'ਚ ਲਾਗੂ ਨਹੀਂ, 80 ਕਰੋੜ ਦੇ ਕਰੀਬ ਲੋਕਾਂ ਲਈ ਜਿਹੜੀ ਰਾਸ਼ਨ ਵੰਡ ਦੀ ਯੋਜਨਾ ਹੈ, ਇਹ ਯੋਜਨਾਵਾਂ ਦਾ ਪ੍ਰਭਾਵ ਹੈ। ਔਰ 6000 ਰੁਪਏ ਕਿਸਾਨਾਂ ਨੂੰ ਇੱਕ ਸਾਲ 'ਚ ਖਾਤਿਆਂ 'ਚ ਪੈਣਾ, ਇਹ ਕੁਝ ਇਸ ਤਰੀਕੇ ਦੀਆਂ ਯੋਜਨਾਵਾਂ ਨੇ ਜਿਨ੍ਹਾਂ ਨੂੰ ਅਸੀਂ ਕੈਸ਼ ਬੈਨੀਫਿਟ ਯੋਜਨਾ ਦੇ ਤੌਰ ਤੇ ਦੇਖਦੇ ਹਾਂ। ਔਰ ਪੰਜਾਬ 'ਚ ਰਾਸ਼ਨ ਵੰਡ ਵੀ ਹੈ, ਔਰ ਪੰਜਾਬ 'ਚ aam aadmi ਪਾਰਟੀ ਨੇ ਆਪਣੀ ਜਿਹੜੀ ਇੱਕ ਕੈਸ਼ ਲਾਭ ਵਾਲੀ ਯੋਜਨਾ ਹੈ ਉਹ ਹੈਗੀ ਹੈ ਮੁਫਤ ਬਿਜਲੀ, ਜ਼ੀਰੋ ਬਿੱਲ। ਹੁਣ ਤੁਸੀਂ ਦੇਖੋ, ਸਰਦੀਆਂ ਸ਼ੁਰੂ ਹੋ ਗਈਆਂ, ਮੇਰਾ ਵੀ ਜਗਦੀਸ਼ ਜੀ ਪਿਛਲੇ ਮਹੀਨੇ ਜ਼ੀਰੋ ਬਿੱਲ ਆਇਆ, ਔਰ ਹੁਣ ਜਿਵੇਂ ਜਿਵੇਂ ਸਰਦੀ ਵਧਣੀ ਹੈ 80 ਤੋਂ 90% ਪੰਜਾਬ ਦੇ ਲੋਕਾਂ ਨੂੰ ਆ 4-5 ਮਹੀਨੇ, 4-5 ਮਹੀਨੇ 80-90% ਲੋਕਾਂ ਨੂੰ ਜ਼ੀਰੋ ਬਿੱਲ ਆਉਂਦਾ ਹੈ।
ਜੀ।
ਔਰ ਸਾਲ ਦੇ ਵਿੱਚ ਜੇ ਅਸੀਂ ਮੰਨ ਲਈਏ ਕਿ 12 ਬਿੱਲ ਆਉਂਦੇ ਨੇ, ਹਾਲਾਂਕਿ ਕਈ ਵਾਰੀ ਵਿੱਚ 2 ਮਹੀਨੇ ਦਾ ਬਾਅਦ ਵੀ ਬਿੱਲ ਆਉਂਦੇ ਨੇ, ਜੇ ਮੰਨ ਲਈਏ ਅਸੀਂ ਕਿ ਜੇ 12 ਮਹੀਨੇ ਨੇ, ਅਗਰ ਪੰਜਾਬ ਦੇ 80% ਜਾਂ 90% ਲੋਕਾਂ ਨੂੰ ਵੀ ਸਾਲ ਦੇ 12 ਬਿੱਲਾਂ ਚੋਂ 5 ਬਿੱਲ ਵੀ ਮੁਫਤ ਹੁੰਦੇ ਨੇ ਤੇ ਕਿੱਡੀ ਵੱਡੀ ਬਚਤ ਹੈ ਆਮ ਲੋਕਾਂ ਦੇ ਲਈ। ਇਹਨੂੰ ਅਸੀਂ ਕੈਸ਼ ਬੈਨੀਫਿਟ ਸਕੀਮ ਦੇ ਤੌਰ ਤੇ ਦੇਖ ਸਕਦੇ ਹਾਂ।
ਜੀ।
ਜਿਵੇਂ ਪ੍ਰਧਾਨ ਮੰਤਰੀ ਨਰਿੰਦਰ modi ਕਹਿੰਦੇ ਨੇ ਕਿ 6000 ਰੁਪਇਆ ਅਸੀਂ ਸਾਲਾਨਾ ਕਿਸਾਨਾਂ ਦੇ ਖਾਤੇ 'ਚ ਪਾਤਾ, ਉਹਦੇ ਨਾਲ ਉਹਨਾਂ ਨੂੰ ਮੁਲਕ 'ਚ ਕਿਸਾਨ ਵੋਟ 'ਚ ਫਾਇਦਾ ਮਿਲਦਾ ਹੈ।
ਜੀ।
5 ਲੱਖ ਦੀ ਇੰਸ਼ੋਰੈਂਸ ਸਕੀਮ ਹੈ, ਉਹ ਲੋਕ ਉਹਨੂੰ ਫਾਇਦੇ ਦੇ ਤੌਰ ਤੇ ਦੇਖਦੇ ਨੇ। ਲੋਕ ਭਲਾਈ ਸਕੀਮਾਂ, ਅਨਾਜ ਰਾਸ਼ਨ ਹੈ ਜਿਹੜਾ, ਰਾਸ਼ਨ ਵਾਲੀ ਸਕੀਮ ਸੂਬੇ 'ਚ ਵੀ ਹੈ। ਇਸੇ ਤਰ੍ਹਾਂ ਪੰਜਾਬ ਦੀ ਸਰਕਾਰ ਨੇ ਇੱਥੇ ਮੁਹੱਲਾ ਕਲੀਨਿਕ ਦਾ ਕਨਸੈਪਟ ਲਿਆਂਦਾ ਕਿ ਮੁਹੱਲਾ ਕਲੀਨਿਕ 'ਚ ਤੁਸੀਂ ਬੀਪੀ ਚੈੱਕ ਕਰਾਉਣਾ, ਤੁਸੀਂ ਬਲੱਡ ਚੈੱਕ ਕਰਾਉਣਾ, ਤੁਸੀਂ ਸੈੱਲ ਘਟਦੇ ਵੱਧਦੇ ਚੈੱਕ ਕਰਾਉਣੇ ਨੇ, ਕੋਈ ਜ਼ਰੂਰਤਮੰਦ ਜਿਹੜੇ ਲੋਕ ਨੇ ਜਾਂ ਕੋਈ ਵੀ ਲੋਕ, ਉੱਥੇ ਮੁਫਤ ਦਵਾਈਆਂ ਨੇ।
ਤੁਸੀਂ ਭਾਵੇਂ ਕੋਈ ਬੁਖਾਰ ਦੀ ਦਵਾਈ ਕਿਉਂ ਨਾ ਲੈਣੀ ਹੋਵੇ, ਤੁਹਾਨੂੰ ਮੁਫਤ ਹੈ। ਇਹਨੂੰ ਅਸੀਂ ਕੈਸ਼ ਬੈਨੀਫਿਟ ਯੋਜਨਾ ਦੇ ਤੌਰ ਤੇ ਦੇਖਦੇ ਹਾਂ, ਜਿਹਦਾ ਸਿੱਧਾ ਲੋਕਾਂ ਨੂੰ ਵਿੱਤੀ ਫਾਇਦਾ ਹੈ। ਔਰ ਇਹਦੇ ਕਰਕੇ ਅਗਰ bjp ਪੂਰੇ ਮੁਲਕ 'ਚ ਜਿੱਤ ਲਈ ਆਸਵੰਦ ਹੈ, ਭਗਵੰਤ ਮਾਨ ਵੀ ਇਹਨਾਂ ਯੋਜਨਾਵਾਂ ਦੇ ਸਿਰ ਤੇ ਪੰਜਾਬ 'ਚ ਜਿੱਤ ਲਈ ਆਸਵੰਦ ਹੈ। ਹੁਣ ਪੰਜਾਬ 'ਚ ਕਿਉਂਕਿ bjp ਦੇ ਪੈਰ ਜ਼ਿਆਦਾ ਲੱਗੇ ਨਹੀਂ, ਸਮੇਂ-ਸਮੇਂ ਤੇ bjp ਨੇ ਪੰਜਾਬ ਦੇ ਵਿੱਚ ਜਦੋਂ navjot Singh sidhu bjp 'ਚ ਸਰਗਰਮ ਸੀ, ਉਸ ਵੇਲੇ navjot Singh sidhu ਦੀ bjp ਨੇ ਗੱਲ ਨਹੀਂ ਸੁਣੀ। navjot Singh sidhu bjp ਛੱਡ ਗਏ, ਦੁਬਾਰਾ ਕਦੀ bjp Amritsar ਨਹੀਂ ਜਿੱਤੀ। ਰਹੀ ਸਹੀ ਕਸਰ ਸੰਨੀ ਦਿਓਲ ਨੇ ਕੱਢਤੀ। ਹੁਣ ਤੁਸੀਂ ਗੁਰਦਾਸਪੁਰ ਮੈਨੂੰ ਨਹੀਂ ਲੱਗਦਾ bjp ਜਿੱਤ ਸਕੂਗੀ। ਹਾਂ, ਹੁਸ਼ਿਆਰਪੁਰ ਨੇ ਜਿੱਥੇ ਸੋਮ ਪ੍ਰਕਾਸ਼ ਜੀ ਰਾਜ ਮੰਤਰੀ ਨੇ, ਉਹ ਜਿੱਤ ਜਾਣ, ਇਹ ਸੰਭਾਵਨਾ ਘੱਟ ਲੱਗਦੀ ਹੈ, ਕਿਉਂਕਿ ਪੇਂਡੂ ਖੇਤਰਾਂ ਦੇ ਵਿੱਚ ਕਿਸਾਨ ਨਾਖੁਸ਼ ਨੇ bjp ਤੋਂ, ਐਮਐਸਪੀ ਦਾ ਕਾਨੂੰਨ ਨਹੀਂ ਬਣਿਆ, bjp ਦੀਆਂ ਆਪਣੀਆਂ ਦਿੱਕਤਾਂ ਨੇ ਪੰਜਾਬ 'ਚ। ਦੇਖੋ, bjp ਨੇ ਪੰਜਾਬ ਤੋਂ ਬਾਹਰ ਪੂਰੇ ਦੇਸ਼ ਲਈ ਜਿਹੜੀਆਂ ਯੋਜਨਾਵਾਂ ਲਾਗੂ ਕੀਤੀਆਂ ਨੇ, ਭਾਵੇਂ ਪੰਜਾਬ ਦੇ ਕਿਸਾਨਾਂ ਨੂੰ ਵੀ ਪੈਸਾ ਮਿਲਦਾ, ਉਹਦਾ ਲਾਭ ਘੱਟ ਲੋਕਾਂ ਤੱਕ ਹੈ।
ਜੀ।
bjp ਦੀਆਂ ਸਕੀਮਾਂ ਪੂਰੇ ਦੇਸ਼ 'ਚ ਪ੍ਰਭਾਵੀ ਨੇ, ਪਰ ਪੰਜਾਬ 'ਚ ਕੁਝ ਹੋਰ ਕਾਰਨ ਨੇ ਜਿਨ੍ਹਾਂ ਕਰਕੇ bjp ਅੱਗੇ ਨਹੀਂ ਆ ਸਕੀ। ਇੱਕ, bjp ਕੋਲੇ ਪੰਜਾਬ 'ਚ ਕੋਈ ਇਹੋ ਜਿਹਾ ਲੀਡਰ ਨਹੀਂ ਜਿਹੜਾ ਪੂਰੇ ਪੰਜਾਬੀਆਂ ਦੀ ਅਗਵਾਈ ਕਰਦਾ ਹੋਵੇ। ਜਿੰਨੀ ਦੇਰ ਪ੍ਰਕਾਸ਼ ਸਿੰਘ badal ਜਿਉਂਦੇ ਸੀ, ਪ੍ਰਕਾਸ਼ ਸਿੰਘ badal ਪੂਰੇ ਪੰਜਾਬ ਦਾ ਲੀਡਰ ਸੀ, ਉਹ ਲੱਗਦਾ ਸੀ ਕਿ ਉਹ ਪੰਜਾਬ ਦੀ ਅਗਵਾਈ ਕਰ ਰਹੇ ਨੇ ਤੇ bjp ਪ੍ਰਕਾਸ਼ ਸਿੰਘ badal ਦੇ ਪਿੱਛੇ ਪਿੱਛੇ ਚੱਲਦੀ ਸੀ। ਜਾਂ navjot Singh sidhu ਸੀ ਜਿਹੜਾ ਲੱਗਦਾ ਸੀ ਕਿ ਪੰਜਾਬ 'ਚ bjp ਦੀ ਅਗਵਾਈ ਕਰ ਰਿਹਾ, ਪਰ bjp ਨੇ ਨਾ ਤਾਂ ਉਹਨਾਂ ਨੂੰ ਪ੍ਰਧਾਨ ਬਣਾਇਆ ਤੇ ਨਾ ਹੀ ਉਹਨਾਂ ਦੀ ਗੱਲ ਮੰਨੀ ਉਸ ਵੇਲੇ ਜਦੋਂ ਚਾਹੁੰਦੇ ਸੀ ਅਸੀਂ ਆਪਣੇ ਪੱਧਰ ਤੇ ਅੱਗੇ ਵਧੀਏ। ਸੋ bjp ਨੇ ਗਲਤੀਆਂ ਵੀ ਪੰਜਾਬ 'ਚ ਕੀਤੀਆਂ ਨੇ। ਹੁਣ bjp ਨੇ ਉਸ ਲੀਡਰ ਨੂੰ ਪ੍ਰਧਾਨ ਬਣਾਤਾ ਜਿਹੜਾ ਲੀਡਰ congress 'ਚੋਂ ਆਇਆ। ਅਬ ਦੋ ਤਿੰਨ ਚੋਣਾਂ ਹੋਈਆਂ ਨੇ ਜਲੰਧਰ ਦੀਆਂ, ਸੰਗਰੂਰ ਦੀਆਂ, ਨਹੀਂ ਜਿੱਤ ਸਕੀ bjp। ਮੈਨੂੰ ਸੰਭਾਵਨਾ ਘੱਟ ਲੱਗਦੀ ਹੈ ਕਿ ਪੰਜਾਬ 'ਚ bjp ਇਹਨਾਂ ਹਾਲਾਤਾਂ 'ਚ ਇੱਕ ਵੀ ਸੀਟ ਜਿੱਤ ਸਕੇ ਅੱਜ ਦੇ ਹਾਲਾਤਾਂ 'ਚ, ਬਿਨਾਂ ਅਕਾਲੀ ਦਲ ਨਾਲ ਗੱਠਜੋੜ ਤੋਂ। ਜੇ ਅਕਾਲੀ ਦਲ ਨਾਲ bjp ਗੱਠਜੋੜ ਕਰ ਲੇ, ਫਿਰ ਸਥਿਤੀਆਂ ਬਦਲ ਸਕਦੀਆਂ ਨੇ, ਫਿਰ ਮੁਕਾਬਲੇ ਦੀ ਸਥਿਤੀ ਬਣ ਸਕਦੀ ਹੈ। ਪਰ ਫਿਰ ਵੀ ਅਕਾਲੀ bjp ਅਗਰ ਇਕੱਠੇ ਵੀ ਹੋ ਜਾਣ, ਅੱਜ ਦੇ ਸਮੇਂ aam aadmi party ਨੂੰ ਹਰਾਉਣਾ ਉਹਨਾਂ ਲਈ ਚੈਲੰਜ ਹੈ, ਕਿਉਂਕਿ ਵੋਟਾਂ ਦੀ ਵੰਡ ਇਸ ਤਰ੍ਹਾਂ ਨਾਲ ਹੋਣੀ ਹੈ, congress ਵੀ ਹੈ congress ਨੂੰ ਵੀ ਵੋਟ ਮਿਲਣੀ ਹੈ।
ਜੀ,
ਹਾਲਾਂਕਿ ਕਾਂਗਰਸੀ ਤਾਂ ਕਹਿੰਦੇ ਅਸੀਂ ਆਪਣੇ ਦਮ ਤੇ ਜੇ ਚੋਣ ਲੜਾਂਗੇ ਤੇ ਅਸੀਂ ਜਿੱਤ ਜਾਂਗੇ, ਜਦਕਿ ਮੈਨੂੰ ਇਹ ਸਥਿਤੀ ਨਹੀਂ ਲੱਗਦੀ। ਅੱਜ ਮੈਨੂੰ ਪੰਜਾਬ 'ਚ congress ਕਿਸੇ ਇੱਕ ਸੀਟ ਤੇ ਜੇਤੂ ਨਜ਼ਰ ਨਹੀਂ ਆਉਂਦੀ। ਪਹਿਲੀ ਗੱਲ, congress 'ਚ ਰੌਲਾ ਬਹੁਤ ਪੈਣਾ ਟਿਕਟਾਂ ਦਾ। ਬਹੁਤ ਸਾਰੇ ਲੀਡਰ ਨੇ, ਕਿਸੇ ਨੇ ਕਹਿਣਾ ਮੇਰੇ ਭਰਾ ਨੂੰ ਟਿਕਟ ਦਿਓ, ਕਿਸੇ ਨੇ ਕਹਿਣਾ ਮੇਰੀ ਪਤਨੀ ਨੂੰ ਟਿਕਟ ਦਿਓ, ਇਹ ਜਿੱਤ ਜੂ।
congress 'ਚ ਰੌਲੇ ਬਹੁਤ ਪੈਣੇ ਆ ਟਿਕਟਾਂ ਨੂੰ ਲੈ ਕੇ। ਜਿੱਥੋਂ ਤੱਕ ਗੱਲ ਰਹੀ aam aadmi party 'ਚ, aam aadmi ਪਾਰਟੀ 'ਚ ਟਿਕਟ ਦਾ ਰੌਲਾ ਨਹੀਂ ਪੈਣਾ, ਬਾਗੀ ਨਹੀਂ ਪੈਦਾ ਹੋਣੇ। congress 'ਚ ਸਾਨੂੰ ਬਾਗੀ ਦਿਖਣਗੇ, ਅਕਾਲੀ ਦਲ 'ਚ ਵੀ ਬਾਗੀ ਦਿਖਣਗੇ। ਅਕਾਲੀ ਦਲ ਦੀ ਸਥਿਤੀ ਬਹੁਤੀ ਚੰਗੀ ਨਹੀਂ ਹੈ। ਅਕਾਲੀ ਦਲ ਦੀ ਸਥਿਤੀ congress ਨਾਲੋਂ ਵੀ ਮੈਨੂੰ ਕਮਜ਼ੋਰ ਲੱਗ ਰਹੀ ਹੈ। ਅਗਰ ਬਿਕਰਮ ਮਜੀਠੀਆ ਆਪ ਖੜਾ ਹੋ ਜੇ ਖਡੂਰ ਸਾਹਿਬ ਤੋਂ ਜਾਂ ਅੰਮ੍ਰਿਤਸਰ ਤੋਂ, ਤੇ ਬਿਕਰਮ ਮਜੀਠੀਆ ਮੁਕਾਬਲੇ ਵਾਲੀ ਸਥਿਤੀ 'ਚ ਆ ਸਕਦਾ, ਪਰ ਹਜੇ ਮੈਨੂੰ ਜਿੱਤ ਵਾਲੀ ਸਥਿਤੀ 'ਚ ਨਹੀਂ ਲੱਗਦਾ। ਉਸ ਤੋਂ ਇਲਾਵਾ ਸੁਖਬੀਰ badal ਅਗਰ ਫਿਰੋਜ਼ਪੁਰ ਤੋਂ ਖੜਦੇ ਨੇ, ਬਹੁਤ ਵੱਡਾ ਚੈਲੰਜ ਹੈ। ਹਰਸਿਮਰਤ kaur badal ਬਠਿੰਡੇ ਤੋਂ ਬਹੁਤ ਵੱਡਾ ਚੈਲੰਜ ਹੈ। ਅਕਾਲੀ ਦਲ ਲਈ ਇੱਕ ਸੀਟ ਜਿੱਤਣੀ ਵੀ ਅੱਜ ਦੇ ਸਮੇਂ 'ਚ ਆਪਣੇ ਦਮ ਤੇ ਬਹੁਤ ਵੱਡਾ ਚੈਲੰਜ ਹੈ। ਜੇ bjp ਨਾਲ ਆ ਜੇ ਤੇ ਇਹਨਾਂ 'ਚੋਂ ਕਿਹੜੀ ਸੀਟ ਅਕਾਲੀ ਦਲ ਜਿੱਤਦਾ ਹੈ, ਫਿਰ ਕਿਤੇ ਚਲੋ ਮੁਕਾਬਲੇ ਵਾਲੀ ਗੱਲ ਬਣ ਸਕਦੀ ਹੈ ਵੀ ਅਕਾਲੀ ਦਲ ਹੁਣ ਮੁਕਾਬਲਾ ਕਰਨ ਜੋਗਾ ਹੋ ਗਿਆ, bjp ਵੀ ਮੁਕਾਬਲਾ ਕਰਨ ਜੋਗੀ ਹੋ ਜੂਗੀ ਜੇ ਅਕਾਲੀ ਦਲ ਤੇ bjp ਇਕੱਠੇ ਹੋ ਗਏ। ਜੇ ਅਕਾਲੀ ਦਲ bjp ਇਕੱਠੇ ਨਹੀਂ ਹੁੰਦੇ, punjab 'ਚ ਇੱਕ ਵੀ ਸੀਟ ਇਹਨਾਂ ਲਈ ਮੇਰੀ ਨਜ਼ਰ 'ਚ ਅੱਜ ਜਿੱਤਣਾ ਔਖਾ ਹੈ। ਇਸੇ ਕਰਕੇ aam aadmi ਪਾਰਟੀ ਨੂੰ ਜ਼ਿਆਦਾ ਭਰੋਸਾ ਹੈ ਕਿ ਅਕਾਲੀ ਦਲ ਔਰ bjp ਵੱਖਰੇ ਵੱਖਰੇ ਹੋ ਗਏ, ਤਾਕਤ ਵੰਡੀ ਗਈ, ਘਟ ਗਈ ਤਾਕਤ ਬਹੁਤ ਜ਼ਿਆਦਾ। congress ਦੀ ਤਾਕਤ ਪਹਿਲਾਂ ਹੀ ਬਹੁਤ ਜ਼ਿਆਦਾ ਕਮਜ਼ੋਰ ਹੈ। congress ਤੇ ਤਾਂ ਕਰਪਸ਼ਨ ਦੇ ਇਲਜ਼ਾਮ ਹੀ ਬਹੁਤ ਖਤਰਨਾਕ ਲੱਗ ਰਹੇ ਨੇ। punjab ਦੇ ਕਈ ਲੀਡਰ ਕਈ ਜੇਲ੍ਹਾਂ 'ਚ ਜਾ ਆਏ, ਕਈਆਂ ਤੇ ਕੇਸ ਚੱਲ ਰਹੇ ਨੇ। ਉੱਪਰੋਂ ਆ 350 ਇੱਕ aam Akali Dal congress ਦੇ ਲੀਡਰ ਤੋਂ ਆ 350 ਕਰੋੜ ਕਾਂਗਰਸੀ ਲੀਡਰ ਤੋਂ ਫੜਿਆ ਗਿਆ ਸਾਹੂ। ਕਰਪਸ਼ਨ ਦੇ ਇਲਜ਼ਾਮ ਬਹੁਤ ਵੱਡੇ ਲੱਗ ਰਹੇ ਨੇ congress ਦੇ ਲੀਡਰ ਤੇ। ਕਿਸੇ ਇੱਕ ਲੀਡਰ ਤੋਂ ਜਗਦੀਸ਼ ਜੀ 350 ਕਰੋੜ ਰੁਪਇਆ ਫੜਿਆ ਜਾਣਾ, ਇਹ ਕੋਈ ਬੱਚਿਆਂ ਦੀ ਖੇਡ ਥੋੜੀ ਹੈ। 350 ਕਰੋੜ, 99% ਪੰਜਾਬੀਆਂ ਨੇ 1 ਕਰੋੜ ਰੁਪਇਆ ਪਿਆ ਨਹੀਂ ਦੇਖਿਆ ਹੋਣਾ ਕਿਤੇ। 99% ਪੰਜਾਬੀਆਂ ਨੇ, ਫਿਲਮਾਂ ਦੀ ਨਹੀਂ ਮੈਂ ਗੱਲ ਕਰਦਾ, ਆ ਸਕੈਂਡਲਾਂ 'ਚ ਤਾਂ ਅਸੀਂ ਵੀ ਦੇਖਿਆ, ਦੇਖੋ ਕਿਵੇਂ ਅਲਮਾਰੀਆਂ 'ਚ ਨੋਟ ਚਿਣੇ ਪਏ ਸੀ। ਦੱਸੋ, ਜਿਵੇਂ ਸਾਡੇ ਰਾਸ਼ਨ ਦੀ ਦੁਕਾਨ ਤੇ ਬਿਸਕੁਟ ਦੇ ਪੈਕਟ ਰੱਖੇ ਹੁੰਦੇ ਆ, ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਸੀ ਕਾਂਗਰਸੀ ਲੀਡਰ ਦੇ ਘਰੇ। ਉਹਦਾ ਨੁਕਸਾਨ congress ਨੂੰ ਬਹੁਤ ਵੱਡੇ ਪੱਧਰ ਤੇ ਹੋਣਾ। congress ਅੰਨਾ ਹਜ਼ਾਰੇ ਦਾ ਅੰਦੋਲਨ ਐਡਾ ਤਕੜਾ ਕਿਉਂ ਹੋਇਆ, aam aadmi ਪਾਰਟੀ ਕਿਉਂ ਨਿਕਲੀ? ਕਿਉਂਕਿ congress ਦੇ ਲੀਡਰਾਂ ਤੇ ਅੱਤ ਦੀ ਕਰਪਸ਼ਨ ਦੇ ਇਲਜ਼ਾਮ ਲੱਗੇ। ਹੁਣ ਜਦੋਂ bjp ਨੇ ਐਡਾ ਵੱਡਾ ਅਭਿਆਨ ਛੇੜਤਾ ਵੀ ਤੁਹਾਡੇ ਲੀਡਰ ਤੋਂ ਨੋਟ ਫੜੇ ਗਏ, ਪੂਰੇ ਮੁਲਕ 'ਚ bjp ਨੇ protest ਕਰਤੇ, ਤੇ ਜਦੋਂ ਸਵਾਲ bjp ਦੇ ਇੱਕ ਲੀਡਰ ਤੇ ਆਏ ਸੀ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਹੈ, ਕੋਈ ਵੀਡੀਓ ਜਿਹੀ ਵਾਇਰਲ ਹੋਈ ਸੀ, ਮੈਨੂੰ ਨਹੀਂ ਪਤਾ ਸੱਚੀ ਹੈ ਕਿ ਝੂਠੀ ਹੈ, ਕਾਂਗਰਸੀ ਕੁਝ ਕਰ ਹੀ ਨਹੀਂ ਸਕੇ। ਕਾਂਗਰਸੀਆਂ ਦੇ ਵਿੱਚ ਯੋਜਨਾ ਨੂੰ ਅਮਲੀ ਜਾਮਾ ਪਹਿਨਾਉਣ ਦੀ ਤਾਕਤ ਨਹੀਂ। congress, ਜਿੱਥੋਂ ਤੱਕ ਮੈਨੂੰ ਲੱਗਦਾ ਹੈ, congress ਜਿਹੜੀਆਂ ਏਜੰਸੀਆਂ ਨੇ, PR ਏਜੰਸੀਆਂ ਜਾਂ ਮੈਨੇਜਮੈਂਟ ਵਾਲੀਆਂ ਏਜੰਸੀਆਂ, ਉਹ congress ਨੂੰ ਚੋਣਾਂ ਲੜਾਉਂਦੀਆਂ ਨੇ ਮੈਨੂੰ ਲੱਗਦਾ ਹੈ।
ਜਦਕਿ ਦੂਜੀਆਂ ਪਾਰਟੀਆਂ ਉਹਨਾਂ ਏਜੰਸੀਆਂ ਨੂੰ ਵਰਤਦੀਆਂ ਨੇ ਕਿ ਅਸੀਂ ਕਿਵੇਂ ਇਲੈਕਸ਼ਨ ਲੜਨੀ ਹੈ, ਪ੍ਰਾਈਵੇਟ ਏਜੰਸੀਆਂ ਨੂੰ, ਮੈਂ ਸਰਕਾਰੀ ਦੀ ਨਹੀਂ ਗੱਲ ਕਰਦਾ।
ਜੀ।
bjp ਨੂੰ ਪਤਾ ਹੈ ਕਿ ਅਸੀਂ ਅਗਰ ਮੀਡੀਆ ਮੈਨੇਜਮੈਂਟ ਕਰਨੀ ਹੈ, ਪਬਲਿਕ ਮੈਨੇਜਮੈਂਟ ਕਰਨੀ ਹੈ, ਤੇ ਉਹ ਪ੍ਰਾਈਵੇਟ ਏਜੰਸੀਆਂ ਨੂੰ ਅਸੀਂ ਕਿਵੇਂ ਵਰਤਣਾ ਹੈ। congress ਆਪ ਵਰਤੀ ਜਾਂਦੀ ਹੈ ਉਹਨਾਂ ਕੋਲੋਂ, ਇਸੇ ਕਰਕੇ ਗੁੱਟਬਾਜ਼ੀ ਦਾ ਸ਼ਿਕਾਰ ਹੋ ਜਾਂਦੀ, ਸਿਆਸਤ ਦਾ ਸ਼ਿਕਾਰ ਹੋ ਜਾਂਦੀ, ਇੱਕ ਰਾਏ ਨਹੀਂ congress. ਇਸ ਕਰਕੇ ਭਗਵੰਤ ਮਾਨ ਨੂੰ ਲੱਗਦਾ ਕਿ ਸਾਡੇ ਕੋਲੇ ਇਹਦੇ ਨਾਲੋਂ ਗੋਲਡਨ ਚਾਂਸ ਤਾਂ ਹੈ ਹੀ ਨਹੀਂ ਕਿ ਮੁਫਤ ਬਿਜਲੀ ਦੇ ਬਿੱਲ ਆ ਰਹੇ ਨੇ। ਜੇ ਫਰਵਰੀ 'ਚ ਵੋਟਾਂ ਹੋ ਗਈਆਂ ਤੇ 90% ਲੋਕਾਂ ਦੇ ਬਿੱਲ ਪੰਜਾਬ 'ਚ ਆਉਣੇ ਨਹੀਂ। ਜੇ ਅਪ੍ਰੈਲ 'ਚ ਵੀ ਹੋ ਜਾਂਦੀਆਂ ਨੇ ਤਾਂ ਵੀ 80% ਲੋਕਾਂ ਦੇ ਬਿੱਲ ਨਹੀਂ ਆਉਣੇ। ਔਰ ਜਿਹਦੇ ਘਰੇ ਬਿਜਲੀ ਦਾ ਬਿੱਲ ਨਹੀਂ ਆਉਣਾ ਤੇ ਉਹਨੇ ਵੋਟ ਕਿਉਂ ਨਹੀਂ ਪਾਉਣੀ? ਜੇ ਯੂਪੀ 'ਚ ਜਿਹਦੇ ਘਰੇ ਰਾਸ਼ਨ ਆਊਗਾ, ਜਿਹਦੇ ਕਿਸਾਨ ਦੇ ਖਾਤੇ 'ਚ 2000 ਰੁਪਇਆ ਆਊਗਾ, ਜਿਸ ਮਹਿਲਾ ਦੇ ਖਾਤੇ 'ਚ ਪੈਸਾ ਆਊਗਾ ਮੱਧ ਪ੍ਰਦੇਸ਼ 'ਚ, ਉਹ ਕਿਉਂ ਨਹੀਂ ਵੋਟ ਪਾਊਗੀ bjp ਨੂੰ? ਸੋ ਜਿਹੜੀਆਂ ਕੈਸ਼ ਬੈਨੀਫਿਟ ਸਕੀਮਸ ਹੁੰਦੀਆਂ ਨੇ, ਇਹ ਵੋਟਾਂ ਨੂੰ ਪ੍ਰਭਾਵਿਤ ਕਰਦੀਆਂ ਨੇ ਔਰ ਇਹ ਹੋਣੀਆਂ ਵੀ ਚਾਹੀਦੀਆਂ। ਕੈਸ਼ ਬੈਨੀਫਿਟ ਮਿਲਣਾ ਵੀ ਚਾਹੀਦਾ ਵੱਖ-ਵੱਖ ਵਰਗਾਂ ਦੇ ਲੋਕਾਂ ਨੂੰ, ਕਿਉਂਕਿ ਦੇਸ਼ ਦੀ ਸਰਕਾਰ ਇਸੇ ਕਰਕੇ ਚੁਣੀ ਜਾਂਦੀ ਹੈ ਕਿ ਉਹ ਲੋਕ ਭਲਾਈ ਦੇ ਕੰਮ ਕਰੇ, ਨਾ ਕਿ ਦੇਸ਼ ਦੀ ਸਰਕਾਰ ਸਿਰਫ ਆਪਣੇ ਤੇ ਧਿਆਨ ਦੇਵੇ ਕਿ ਸਾਡੇ ਮਹਿਲ ਵੱਡੇ ਹੋ ਜਾਣ, ਸਾਡੀਆਂ ਕੋਠੀਆਂ ਵੱਡੀਆਂ ਹੋ ਜਾਣ, ਸਾਡੀਆਂ ਗੱਡੀਆਂ ਵੱਡੀਆਂ ਹੋ ਜਾਣ। ਲੋਕ ਭਲਾਈ ਦੀਆਂ ਸਕੀਮਾਂ ਹੋਰ ਚੱਲਣੀਆਂ ਚਾਹੀਦੀਆਂ ਔਰ ਕੈਸ਼ ਬੈਨੀਫਿਟ ਦੀਆਂ ਸਕੀਮਾਂ ਹੋਰ ਚੱਲਣੀਆਂ ਚਾਹੀਦੀਆਂ, ਪਰ ਮੁਲਕ ਦੀ ਤਰੱਕੀ ਵੀ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਤੁਸੀਂ ਦੂਜੇ ਵਰਗਾਂ ਤੇ ਟੈਕਸ ਲਾ ਲਾ ਕੇ ਪੈਸੇ ਇਕੱਠੇ ਕਰੋ ਤੇ ਇੱਕ ਵਰਗ ਨੂੰ ਦਿਓ, ਉਹ ਵੀ ਨਹੀਂ ਚਾਹੀਦਾ। ਇੱਕ ਸੰਤੁਲਨ ਚਾਹੀਦਾ ਇਹਦੇ।
ਜੀ dalla ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਨੂੰ ਲੈ ਕੇ ਸੁਖਬੀਰ ਸਿੰਘ badal ਹੁਣਾਂ ਨੇ ਅੱਜ ਮਾਫੀ ਮੰਗੀ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਮਾਫੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਐਸਟੈਬਲਿਸ਼ ਕਰ ਸਕਦੀ ਹੈ?
ਦੇਖੋ, 13 ਨਵੰਬਰ 1920 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ ਸੀ, ਬੜੀ ਸਤਿਕਾਰਯੋਗ ਸੰਸਥਾ ਹੈ। ਉਸ ਤੋਂ ਬਾਅਦ 14 ਦਸੰਬਰ 1920 ਨੂੰ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਗਿਆ। ਇਸ ਕਰਕੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਐਸਜੀਪੀਸੀ ਨੂੰ ਚਲਾ ਰਿਹਾ, ਕਿਉਂਕਿ ਪੋਲੀਟੀਕਲ ਪਾਰਟੀ ਵੱਡੀ ਹੋ ਗਈ, ਪੋਲੀਟੀਕਲ ਪਾਰਟੀ ਨੇ ਸਰਕਾਰਾਂ ਬਣਾ ਲਈਆਂ ਆਪਣੀਆਂ। ਨਹੀਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਅਕਾਲੀ ਦਲ ਨੂੰ ਕਾਇਮ ਕੀਤਾ ਸੀ ਤਾਂ ਕਿ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਚੰਗਾ ਹੋਵੇ, ਧਰਮ ਦਾ ਪ੍ਰਚਾਰ ਚੰਗਾ ਹੋਵੇ, ਰਾਜਨੀਤਿਕ ਤਾਕਤ ਵੀ ਕੋਲੇ ਆਵੇ, ਕਿਉਂਕਿ ਰਾਜਨੀਤਿਕ ਤਾਕਤ ਜਦੋਂ ਸਰਕਾਰਾਂ 'ਚ ਆ ਜਾਂਦੀ ਹੈ ਤੇ ਫਿਰ ਉਹਦੇ ਨਾਲ ਬਹੁਤ ਵੱਡੇ ਬਦਲਾਅ ਹੋ ਜਾਂਦੇ ਨੇ। ਸੋ ਅਕਾਲੀ ਦਲ ਦੀ ਸਰਕਾਰ ਬਣਨ ਦੇ ਨਾਲ ਪੰਜਾਬ 'ਚ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਹਦੇ ਨਾਲ ਵੱਡਾ ਫਾਇਦਾ ਹੋਇਆ ਸਿੱਖ ਧਰਮ ਨੂੰ, ਪ੍ਰਚਾਰ ਪ੍ਰਸਾਰ 'ਚ ਹੋਇਆ, ਵਿੱਤੀ ਤੌਰ ਤੇ ਸਿੱਖ ਧਰਮ ਤਕੜਾ ਹੋਇਆ। ਹੁਣ ਜਿਹੜੀ ਸੁਖਬੀਰ ਸਿੰਘ badal ਨੇ ਮਾਫੀ ਮੰਗੀ ਹੈ, ਉਹਨਾਂ ਨੇ ਵੱਡਾ ਦਿਲ ਦਿਖਾਇਆ। ਪ੍ਰਕਾਸ਼ ਸਿੰਘ badal ਜਦੋਂ ਜਿਉਂਦੇ ਸੀ, ਅਗਰ ਇਹ ਪਸ਼ਚਾਤਾਪ ਪ੍ਰਕਾਸ਼ ਸਿੰਘ badal ਕਰ ਜਾਂਦੇ ਜਦੋਂ ਬੇਅਦਬੀਆਂ ਹੋਈਆਂ ਪੰਜਾਬ 'ਚ ਬਹੁਤ ਜ਼ਿਆਦਾ, 2015 'ਚ ਉਹਨਾਂ ਦੀ ਸਰਕਾਰ ਸੀ, ਬੇਅਦਬੀਆਂ ਤੋਂ ਬਾਅਦ ਜਿਸ ਤਰੀਕੇ ਨਾਲ ਮਾਮਲੇ ਨਜਿੱਠੇ ਗਏ, ਦੋ ਨੌਜਵਾਨਾਂ ਦੀ ਗ੍ਰਿਫਤਾਰੀ ਹੋਈ, ਉਹਨਾਂ ਦੀ ਤਸ਼ੱਦਦ ਹੋਈ, ਉਹਨਾਂ ਨੂੰ ਜੇਲ੍ਹ ਭੇਜਿਆ, ਬਾਅਦ ਦੇ ਵਿੱਚ ਉਹਨਾਂ ਨੂੰ ਛੱਡਣਾ ਪਿਆ ਲੋਕ ਦਬਾਅ 'ਚ। ਇਹ ਮਾਮਲੇ ਜਿਸ ਤਰ੍ਹਾਂ ਨਾਲ ਵਿਗੜੇ, ਜਿਸ ਤਰ੍ਹਾਂ ਨਾਲ ਉਸ ਵੇਲੇ ਦੇ ਅਕਾਲੀ ਦਲ ਵੇਲੇ ਦੇ ਡੀਜੀਪੀ ਤੇ ਸਵਾਲ ਖੜ੍ਹੇ ਹੋਏ, ਦੇਖੋ ਡੀਜੀਪੀ ਬੜਾ ਜਿਹੜਾ ਸੀਗਾ ਉਹ ਸਵਾਲਾਂ 'ਚ ਰਿਹਾ ਹਮੇਸ਼ਾ, ਹੁਣ ਵੀ ਉਹ ਡੀਜੀਪੀ ਤੇ ਕਈ ਤਰ੍ਹਾਂ ਦੇ ਕੇਸ ਚੱਲਦੇ ਨੇ। ਅਗਰ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਉਹ ਡੀਜੀਪੀ ਨਾ ਲਾਇਆ ਹੁੰਦਾ ਜਿਸ ਡੀਜੀਪੀ ਨੂੰ ਇੱਕ ਹਿੱਸਾ ਪ੍ਰਵਾਨ ਨਹੀਂ ਸੀ ਕਰਦਾ, ਸਮਾਜਿਕ ਦਬਾਅ ਨੂੰ ਔਰ ਸਮਾਜਿਕ ਸੁਝਾਅ ਨੂੰ, ਸਮਾਜ ਦੇ ਦਬਾਅ ਔਰ ਸਮਾਜ ਦੇ ਸੁਝਾਅ, ਜਿਹੜੀਆਂ ਸਰਕਾਰਾਂ ਉਹਨਾਂ ਨੂੰ ਪ੍ਰਵਾਨ ਕਰ ਲੈਂਦੀਆਂ ਨੇ ਜਗਦੀਸ਼ ਜੀ, ਉਹ ਸਰਕਾਰਾਂ ਢਹਿੰਦੀਆਂ ਨਹੀਂ। ਅਗਰ ਸ਼੍ਰੋਮਣੀ ਅਕਾਲੀ ਦਲ ਨੇ ਉਸ ਵਕਤ ਜਿਹੜਾ ਡੀਜੀਪੀ ਲਾਇਆ, ਲੰਮਾ ਸਮਾਂ ਜਿਹੜਾ ਰਿਹਾ, ਜਿਹੜਾ ਬੇਅਦਬੀ ਜਿਹੜੇ ਬਹਿਬਲ ਕਲਾਂ ਬਰਗਾੜੀ ਵੇਲੇ ਮਾਮਲਿਆਂ ਵੇਲੇ ਵੀ ਡੀਜੀਪੀ ਸੀ, ਅਗਰ ਉਹ ਡੀਜੀਪੀ ਨਾ ਲਾਇਆ ਹੁੰਦਾ, ਮੈਂ ਉਹਦਾ ਨਾਂ ਨਹੀਂ ਲੈਣਾ, ਪਤਾ ਹੀ ਹੈ ਲੋਕਾਂ ਨੂੰ, ਤੇ ਇਹ ਸਥਿਤੀਆਂ ਬਣਨੀਆਂ ਨਹੀਂ ਸੀ, ਕਿਉਂਕਿ ਉਹਦਾ ਇਹਨਾਂ ਸਥਿਤੀਆਂ ਨੂੰ ਨਜਿੱਠਣ ਦਾ ਇੱਕ ਵੱਖਰਾ ਤਰੀਕਾ ਹੈ। ਉੱਥੇ ਡੀਜੀਪੀ ਇਸ ਤਰ੍ਹਾਂ ਦਾ ਚਾਹੀਦਾ ਸੀ ਜਿਹੜਾ ਬਹੁਤ ਨਰਮ ਕਿਸਮ ਦਾ ਡੀਜੀਪੀ ਹੁੰਦਾ, ਲੋਕਾਂ 'ਚ ਜਾ ਕੇ ਬਹਿ ਜਾਂਦਾ ਵੀ ਮੈਂ ਤੁਹਾਡੇ ਨਾਲ ਆ, ਆਪਾਂ ਮਿਲ ਜੁਲ ਕੇ ਮਸਲੇ ਦਾ ਹੱਲ ਕਰਦੇ ਹਾਂ, ਨਾ ਕਿ ਇਸ ਤਰੀਕੇ ਦੇ ਹੁਕਮ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਆਉਂਦੇ ਜਾਂ ਅਫਸਰਾਂ ਵੱਲੋਂ ਆਉਂਦੇ ਕਿ ਤੁਸੀਂ ਸਖਤੀ ਕਰੋ, ਬਲ ਪ੍ਰਯੋਗ ਕਰੋ। ਬਲ ਪ੍ਰਯੋਗ ਨਹੀਂ ਹੋਣਾ ਚਾਹੀਦਾ ਸੀ। ਇਹ ਇਤਿਹਾਸਕ ਗਲਤੀ ਸੀ ਅਕਾਲੀ ਦਲ ਵੇਲੇ। ਔਰ ਉਹ ਕਿਉਂ ਹੋਈ? ਅਗਰ ਲੋਕ ਸੁਝਾਅ ਕੀ ਸੀ ਵੀ ਡੀਜੀਪੀ ਬਦਲ ਲਓ, ਪਹਿਲਾਂ ਹੀ ਸੀ ਵੀ ਇਹ ਡੀਜੀਪੀ ਨਾ ਲਾਓ, ਜੇ ਉਹ ਡੀਜੀਪੀ ਨਾ ਹੀ ਲੱਗਿਆ ਹੁੰਦਾ ਇਹ ਨੌਬਤ ਹੀ ਨਹੀਂ ਸੀ ਆਉਣੀ। ਸੋ ਸਰਕਾਰਾਂ ਜਦੋਂ ਤੱਕ ਲੋਕਾਂ ਦੇ ਸੁਝਾਅ ਤੇ ਦਬਾਅ ਨੂੰ ਸਤਿਕਾਰ ਨਹੀਂ ਕਰਨਗੀਆਂ, ਇਸੇ ਤਰ੍ਹਾਂ ਵਾਪਰੂ। ਇਸੇ ਲਈ ਕਹਿੰਦੇ ਨੇ ਵੀ ਸਰਕਾਰਾਂ ਦੀ ਗਰਦਨ 'ਚ ਸਰੀਆ ਚੰਗਾ ਨਹੀਂ ਲੱਗਦਾ, ਨਾ ਲੀਡਰਾਂ ਦੀ ਗਰਦਨ 'ਚ ਸਰੀਆ ਚੰਗਾ ਲੱਗਦਾ।
ਜੀ।
ਸਰੀਆ ਸਿਰਫ ਲੈਂਟਰ ਲੁੰਟਰ ਲਈ ਠੀਕ ਹੈ, ਉੱਥੇ ਤਾਂ ਤਕੜੇ ਤੋਂ ਤਕੜਾ ਸਖਤ ਲਾਓ ਜਿਹੜਾ ਝੁਕੇ ਨਾ।
ਜੀ dalla ਸਾਹਿਬ,
ਪਰ ਮੈਂ ਮਾੜੀ ਜਿਹੀ ਗੱਲ ਮੈਂ ਮੁਕਾ ਦਾਂ।
ਬਿਲਕੁਲ।
ਹੁਣ ਸੁਖਬੀਰ ਬਾਦਲ ਨੇ ਅਗਰ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਮਾਫੀ ਮੰਗਦੇ ਤੇ ਉਹਦਾ ਹੋਰ ਵੱਡਾ ਸੁਨੇਹਾ ਜਾਣਾ ਸੀ। ਹੁਣ ਦੇਰ ਬਹੁਤ ਹੋ ਗਈ। ਚਲੋ ਫਿਰ ਵੀ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹੇ ਦਿਲ ਨਾਲ ਕਿਹਾ ਕਿ ਸਾਨੂੰ ਅਫਸੋਸ ਹੈ, ਅਸੀਂ ਮਾਫੀ ਮੰਗਦੇ ਹਾਂ ਕਿ ਸਾਡੀ ਸਰਕਾਰ ਨਾ ਬੇਅਦਬੀਆਂ ਰੋਕ ਸਕੀ, ਨਾ ਇਨਸਾਫ ਦੇ ਸਕੀ, ਨਾ ਗ੍ਰਿਫਤਾਰੀਆਂ ਕਰ ਸਕੀ। ਪਰ ਉਹਨਾਂ ਨੇ ਨਾਲੇ ਵੀ ਕਹਿਤਾ ਕਿ ਵਿਰੋਧੀਆਂ ਨੇ ਸਿਆਸੀ ਮੁੱਦਾ ਐਡਾ ਬਣਾਤਾ ਕਿ ਮਜਬੂਰੀ 'ਚ, ਦਬਾਅ 'ਚ ਸਾਨੂੰ ਕੇਸ ਸੀਬੀਆਈ ਨੂੰ ਦੇਣਾ ਪਿਆ, ਅਸੀਂ ਗ੍ਰਿਫਤਾਰੀਆਂ ਨਹੀਂ ਕਰ ਸਕੇ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਵਿਰੋਧੀ ਪਾਰਟੀਆਂ ਨੇ ਵੀ ਦੱਬ ਕੇ ਸਿਆਸਤ ਕੀਤੀ। captain amrinder ਨੇ ਵੀ ਉਸ ਵੇਲੇ ਦੱਬ ਕੇ ਸਿਆਸਤ ਕੀਤੀ, ਉਸ ਵੇਲੇ aam aadmi ਪਾਰਟੀ ਨੇ ਵੀ ਦਬਾਅ ਬਣਾਇਆ, ਭਾਵੇਂ ਉਹਨੂੰ ਸਿਆਸਤ ਕਰਨਾ ਕਹਿ ਲਓ, ਸਾਰੀਆਂ ਪਾਰਟੀਆਂ ਸੀ। ਇਹ ਸਾਰੇ ਮੁੱਦਿਆਂ ਤੇ ਪੰਜਾਬ 'ਚ ਸਿਆਸਤ ਤਾਂ ਹੁੰਦੀ ਰਹੀ ਹੈ।
ਅਕਾਲੀ ਦਲ ਨੇ ਵੀ ਇਸ ਤਰੀਕੇ ਦੇ ਕਈ ਮੁੱਦਿਆਂ ਤੇ ਸਿਆਸਤ ਕੀਤੀ ਹੈ। ਅਕਾਲੀ ਦਲ ਕੋਈ ਵੱਖਰਾ ਨਹੀਂ ਕਿ ਅਕਾਲੀ ਦਲ ਕਈ ਅਜਿਹੇ ਮੁੱਦਿਆਂ ਤੇ ਸਿਆਸਤ ਨਹੀਂ ਕਰਦਾ ਜਿਨ੍ਹਾਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਅਕਾਲੀ ਦਲ ਨੇ ਵੀ ਕੀਤਾ। ਪੋਲੀਟੀਕਲ ਪਾਰਟੀਆਂ ਔਰ ਪੋਲੀਟੀਕਲ ਲੀਡਰਾਂ ਨੂੰ ਇਹ ਆਦਤ ਹੈ ਕਿ ਉਹ ਜਦੋਂ ਵਿਰੋਧ 'ਚ ਹੁੰਦੇ ਨੇ ਤੇ ਸਰਕਾਰ ਦੇ ਹਰ ਹਰ ਫੈਸਲੇ ਤੇ ਕਿੰਤੂ ਪਰੰਤੂ ਵੀ ਕਰਦੇ ਨੇ, ਹਰ ਮਸਲੇ ਤੇ ਵਿਰੋਧ ਵੀ ਕਰਦੇ ਨੇ ਔਰ ਆਪਣੇ ਵੱਲੋਂ ਵਿਰੋਧੀ ਧਿਰ ਹੋਣ, ਵਿਰੋਧੀ ਧਿਰ 'ਚ ਬੈਠੀਆਂ ਪਾਰਟੀਆਂ ਆਪਣੇ ਵੱਲੋਂ ਫੈਸਲਾ ਹੀ ਸੁਣਾ ਦਿੰਦੀਆਂ ਨੇ ਵੀ ਆਹ ਜ਼ਿੰਮੇਦਾਰ ਹੈ। ਤਖਤ ਸਾਹਿਬ ਵੱਲ captain amrinder ਨੇ ਹੱਥ ਕਰਕੇ ਕਹਿਤਾ ਸੀ ਵੀ ਮੈਂ ਉਹਨੂੰ ਆ ਕੇ ਜੇਲ੍ਹ 'ਚ ਦਊਂਗਾ ਤੇ captain amrinder ਜੇਲ੍ਹ 'ਚ ਦੇ ਨਹੀਂ ਸਕਿਆ। ਸੋ ਪੋਲੀਟੀਕਲ ਗੱਪ captain amrinder ਨੇ ਵੀ ਬਹੁਤ ਮਾਰਿਆ ਲੋਕਾਂ ਨੂੰ ਗੁੰਮਰਾਹ ਕਰਨ ਲਈ, ਵੋਟਾਂ ਹਾਸਲ ਕਰਨ ਲਈ। ਵਿਰੋਧੀ ਪਾਰਟੀਆਂ ਬਹੁਤ ਗੱਪ ਪੰਜਾਬ 'ਚ ਮਾਰਦੀਆਂ ਨੇ। ਇਹ ਕੋਈ ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਹੀ ਗੱਪ ਮਾਰਦੀਆਂ
ਜੀ।
ਪਰ ਸੁਖਬੀਰ badal ਨੇ ਜਿਹੜੀ ਮਾਫੀ ਮੰਗੀ, ਇਹਦੇ ਨਾਲ ਸੁਖਬੀਰ ਸਿੰਘ badal ਰਾਜਨੀਤਿਕ ਤੌਰ ਤੇ ਸੌਖੇ ਹੋਣਗੇ। ਹੁਣ ਉਹ ਹਰ ਮੰਚ ਤੇ ਜਾ ਕੇ ਕਹਿ ਸਕਦੇ ਨੇ ਕਿ ਅਸੀਂ ਮਾਫੀ ਮੰਗਦੇ ਹਾਂ, ਅਸੀਂ ਨਹੀਂ ਇਨਸਾਫ ਦੇ ਸਕੇ, ਤਾਂ ਕਿ ਲੋਕ ਵੀ ਇਹ ਮਹਿਸੂਸ ਕਰਨ ਕਿ ਸਰਕਾਰ ਸਾਡੀ ਹੈ ਜਿਹੜੀ ਇਹ ਮਹਿਸੂਸ ਕਰ ਗਈ ਵੀ ਇਹਨਾਂ ਤੋਂ ਗਲਤੀ ਹੋਈ ਹੈ, ਅੱਗੇ ਤੋਂ ਸਰਕਾਰ ਖਿਆਲ ਰੱਖੂ ਜਾਂ ਅਕਾਲੀ ਦਲ ਅੱਗੇ ਤੋਂ ਹੁਣ ਖਿਆਲ ਰੱਖੂ।
ਜੀ
ਔਰ ਅਕਾਲੀ ਦਲ ਨੂੰ, ਸੁਖਬੀਰ badal ਨੂੰ, ਬਿਕਰਮ ਮਜੀਠੀਆ ਨੂੰ ਜਿਹੜਾ ਪੋਲੀਟੀਕਲ ਏਜੰਡਾ ਹੈ ਉਹਦੇ ਲਈ ਜਿਹੜਾ ਉਹ ਸੁਰ ਵਰਤਦੇ ਨੇ ਉਹ ਸੌਫਟ ਮਿੱਠਾ ਰੱਖਣਾ ਪਊਗਾ। ਅੱਜ ਦੇ ਸਮੇਂ 'ਚ ਕੌੜੀ ਜ਼ੁਬਾਨ ਨੂੰ ਲੋਕ ਪਸੰਦ ਨਹੀਂ ਕਰਦੇ। ਤੁਹਾਡੀ ਜ਼ੁਬਾਨ ਮਿੱਠੀ ਹੋਣੀ ਚਾਹੀਦੀ ਹੈ। ਕਿਸੇ ਵੀ ਮਸਲੇ ਦੇ ਲਈ ਤੁਸੀਂ ਸੰਜੀਦਗੀ ਤੇ ਗੰਭੀਰਤਾ ਦੇ ਨਾਲ ਪੇਸ਼ ਆਓ ਤੇ ਤਾਂ ਲੋਕ ਤੁਹਾਡੀ ਗੱਲ ਤੇ ਭਰੋਸਾ ਕਰਨਗੇ। ਇਸ ਕਰਕੇ ਕੌੜਾਪਨ ਪੋਲੀਟੀਕਲ ਲੀਡਰਾਂ ਨੂੰ ਛੱਡਣਾ ਪੈਣਾ। ਜਿੰਨੇ ਲੀਡਰ ਕੌੜਾਪਨ ਵਰਤਦੇ ਸੀ, ਭਾਵੇਂ captain amrinder ਸੀ, ਕੌੜੇਪਣ ਵਾਲੇ ਲੀਡਰਾਂ ਨੂੰ ਨੁਕਸਾਨ ਹੋਇਆ ਪੋਲੀਟੀਕਲ ਤੌਰ ਤੇ, ਕਿਉਂਕਿ ਲੋਕ ਇਹ ਨਹੀਂ ਚਾਹੁੰਦੇ ਕਿ ਕੋਈ ਸਾਨੂੰ ਬਾਦਸ਼ਾਹ ਦੀ ਤਰ੍ਹਾਂ ਸੰਬੋਧਨ ਕਰੇ, ਰਾਜਿਆਂ ਦੀ ਤਰ੍ਹਾਂ ਸੰਬੋਧਨ ਕਰੇ। ਲੋਕ ਚਾਹੁੰਦੇ ਨੇ ਸਾਨੂੰ ਨਿਮਰਤਾ ਦੇ ਨਾਲ ਤੁਸੀਂ ਪੇਸ਼ ਆਓ ਔਰ ਆਉਣਾ ਵੀ ਚਾਹੀਦਾ।
ਜੀ। dalla ਸਾਹਿਬ, ਉਧਰ 20 ਦਸੰਬਰ ਨੂੰ ਐਸਜੀਪੀਸੀ ਵੱਲੋਂ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ। ਐਸਜੀਪੀਸੀ ਦੇ ਪ੍ਰਧਾਨ ਨੇ ਅਪੀਲ ਕੀਤੀ ਹੈ ਕਿ ਉਹਨਾਂ ਨੇ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣਾ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤੇ ਸਾਰੀਆਂ ਸਿੱਖ ਸੰਸਥਾਵਾਂ, ਅਕਾਲੀ ਸੰਸਥਾਵਾਂ ਤੇ ਹੋਰ ਕਿਸਾਨ ਜਥੇਬੰਦੀਆਂ ਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਨਾਲ ਜਾ ਕੇ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣ ਲਈ। ਕਿਵੇਂ ਦੇਖਦੇ ਹੋ ਇਸ ਅਪੀਲ ਨੂੰ?
ਇਹ ਚੰਗਾ ਫੈਸਲਾ ਹੈ, ਬਿਲਕੁਲ ਰਾਸ਼ਟਰਪਤੀ ਨੂੰ ਮੰਗ ਪੱਤਰ ਦਿੱਤਾ ਜਾਣਾ ਚਾਹੀਦਾ ਹੈ। ਔਰ ਮੈਂ ਦੇਖ ਰਿਹਾ ਸੀ ਕੁਝ ਕਿਸਾਨ ਸੰਗਠਨਾਂ ਨੇ ਕਿਹਾ ਵੀ ਹੈ ਕਿ ਅਸੀਂ ਸਮਰਥਨ ਕਰਦੇ ਹਾਂ, ਹੋ ਸਕਦਾ ਉਹ ਨਾਲ ਵੀ ਜਾਣ, ਔਰ ਰਾਸ਼ਟਰਪਤੀ ਕੋਲੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੰਗ ਪੱਤਰ ਜਾਣਾ ਚਾਹੀਦਾ ਹੈ। ਔਰ ਸਾਡੀ ਸੁਪਰੀਮ ਕੋਰਟ ਔਰ ਸਾਡੇ ਰਾਸ਼ਟਰਪਤੀ ਦੋਹਾਂ ਨੂੰ ਬੰਦੀ ਸਿੰਘਾਂ ਦੇ ਮਸਲੇ ਤੇ ਸਪਸ਼ਟ ਨਿਰਦੇਸ਼ ਦੇਣੇ ਚਾਹੀਦੇ ਨੇ। ਮੁਲਕ ਦੇ ਵਿੱਚ ਜਿਹੜਾ ਸਾਡਾ ਸੰਵਿਧਾਨ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਹੈ, ਉਹ ਇੱਕਸਾਰ ਲਾਗੂ ਹੋਣਾ ਚਾਹੀਦਾ ਹੈ।
ਸਾਰੇ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਹਮੇਸ਼ਾ ਧੰਨਵਾਦੀ ਰਹਿੰਦੇ ਹਾਂ ਕਿ ਉਹਨਾਂ ਨੇ ਸਾਰੇ ਭਾਈਚਾਰਿਆਂ ਨੂੰ, ਸਾਰੇ ਧਰਮਾਂ ਨੂੰ ਸਮਾਨਤਾ ਵਾਲਾ ਸੰਵਿਧਾਨ ਦਿੱਤਾ, ਪਰ ਸਾਡੀਆਂ ਸਰਕਾਰਾਂ ਉਹਨੂੰ ਲਾਗੂ ਨਹੀਂ ਕਰ ਪਾਉਂਦੀਆਂ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਨਾਮ ਤਾਂ ਵਰਤਦੀਆਂ ਨੇ ਪੋਲੀਟੀਕਲ ਪਾਰਟੀਆਂ, ਉਹਨਾਂ ਦੇ ਵਿਖਾਏ ਰਸਤੇ ਤੇ ਨਹੀਂ ਚੱਲਦੀਆਂ। ਇਹ ਮਾੜੀ ਗੱਲ ਹੈ। ਸੰਵਿਧਾਨ ਇੱਕਸਾਰ ਲਾਗੂ ਹੋਣਾ ਚਾਹੀਦਾ ਹੈ, ਅਦਾਲਤਾਂ ਨੂੰ ਵੀ ਇੱਕਸਾਰ ਲਾਗੂ ਕਰਨਾ ਚਾਹੀਦਾ ਹੈ, ਸਪਸ਼ਟ ਵਿਆਖਿਆ ਹੋਣੀ ਚਾਹੀਦੀ ਹੈ। ਅਗਰ ਇੰਦਰਾ ਗਾਂਧੀ ਦੇ ਮਰਡਰਿਸਟ, ਮਰਡਰ ਕਰਨ ਵਾਲੇ ਰਿਹਾ ਹੋ ਸਕਦੇ ਨੇ, ਤੇ ਫਿਰ ਦੂਸਰਿਆਂ ਨੂੰ ਇਹ ਲਾਭ ਕਿਉਂ ਨਹੀਂ? ਜਾਂ ਤੁਸੀਂ ਕਿਸੇ ਨੂੰ ਨਾ ਛੱਡੋ, ਜਾਂ ਤੁਸੀਂ ਫਿਰ ਇਹ ਵੇਖ ਕੇ ਨਾ ਛੱਡੋ ਕਿ ਇਹ ਵਿਅਕਤੀ ਕਿਸੇ ਵਿਸ਼ੇਸ਼ ਭਾਈਚਾਰੇ ਦਾ ਹੈ। ਇਹ ਗਲਤ ਗੱਲ ਹੈ। ਬਰਾਬਰ ਸਮਾਨਤਾ ਦੇ ਨਾਲ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ। ਵੀ ਤੁਸੀਂ ਇੱਕ ਤਾਂ ਬਾਬੇ ਨੂੰ ਐਡਾ ਵੱਡਾ ਕੇਸ ਹੈ, ਸਜ਼ਾ ਹੈ, ਉਹਦੇ 'ਚ ਤਾਂ ਖੁੱਲ੍ਹ ਕੇ ਪੈਰੋਲ ਮਿਲਦੀ ਹੈ, ਤੇ ਇੱਕ ਪਾਸੇ ਤੁਸੀਂ 2 ਘੰਟੇ ਦੀ ਪੈਰੋਲ ਦਿੰਦੇ ਹੋ ਬਹੁਤ ਮਜਬੂਰੀ 'ਚ, ਜਾਂ ਦਿੰਦੇ ਹੀ ਨਹੀਂ ਕਈਆਂ ਨੂੰ। ਇਹ ਸਮਾਨਤਾ ਹੋਣੀ ਚਾਹੀਦੀ ਹੈ ਕਾਨੂੰਨ 'ਚ। ਇਹਦੇ ਲਈ ਰਾਸ਼ਟਰਪਤੀ ਸਾਡੇ ਧਿਆਨ ਦੇਣ ਔਰ ਸੁਪਰੀਮ ਕੋਰਟ ਅੱਗੇ ਸਵਾਲ ਹੈ। ਸੁਪਰੀਮ ਕੋਰਟ ਦੀ ਭਰੋਸੇਯੋਗਤਾ ਹੋਰ ਵਧੇਗੀ ਅਗਰ ਸੁਪਰੀਮ ਕੋਰਟ ਇਸ ਤਰ੍ਹਾਂ ਦੀ ਵਿਵਸਥਾ ਆਪ ਲਾਗੂ ਕਰੇਗੀ।
dalla ਸਾਹਿਬ, ਇਹਨਾਂ ਤਮਾਮ ਸਿਆਸੀ ਸਵਾਲਾਂ ਤੇ ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ-ਬਹੁਤ ਧੰਨਵਾਦ। ਜੋ ਦਰਸ਼ਕ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ।
ਬਹੁਤ ਧੰਨਵਾਦ।